ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜਾ ਗੱਡੀ ਵਾਸ਼, ਜਿਹੜਾ ਕਿ ਆਪਾਂ ਗੱਡੀ ਧਵਾਉਣੀ ਹੁੰਦੀ ਆ, ਤੇ ਇਦਾਂ ਵੀ ਹੈ ਕਿ ਆਟੋਮੈਟਿਕ ਇਹ ਗੱਡੀਆਂ ਮਸ਼ੀਨਾਂ ਲੱਗੀਆਂ, ਗੱਡੀ ਆਪਣੇ ਆਪ ਹੀ ਯਾਨੀ ਕਿ ਧੋ ਦਿੰਦੇ ਆ। ਤੇ ਜੇ ਆਪਾਂ ਆਪ ਨਾ ਧੋਣੀ ਹੋਵੇ ਹੱਥੀਂ ਤੇ ਉੱਦਾਂ ਧਵਾਉਣੀ ਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਲਾਈਨ ਲੱਗੀ ਹੋਈ ਆ ਗੱਡੀਆਂ ਦੀ, ਤੇ ਇਹਨਾਂ ਨੇ ਸਿੱਧੀਆਂ ਹੀ ਮਤਲਬ ਕਿ ਉਹ ਮਸ਼ੀਨਾਂ ਵਿੱਚ ਦੀ ਗੱਡੀਆਂ ਨਿਕਲਣਗੀਆਂ ਤੇ ਉਹ ਧੋਤੀ ਜਾਣੀ ਹੈ ਗੱਡੀ, ਪੂਰੀ ਵਾਸ਼ ਕਰ ਦੇਣੀ ਇਹਨਾਂ ਨੇ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਆਪਣੀ ਵੀਡੀਓ ਨਾਲ, ਦੇਖਿਓ ਤੇ ਕਾਰਾਂ ਕਿਵੇਂ ਇਦਾਂ ਧੋਂਦੇ Canada ਵਿੱਚ।
For your car wash.
ਇਦਾਂ ਇੱਥੇ ਮਤਲਬ ਕਿ ਇਹਨੇ ਨੰਬਰ ਲਿਖ ਦੇਣਾ ਤੁਹਾਡੀ ਗੱਡੀ ਦੇ ਤੇ ਗੱਡੀਆਂ ਗਾਂਹ ਜਾਈ ਜਾਣੀਆਂ। ਮਤਲਬ ਕਿ ਆਪਣਾ ਪਹਿਲਾਂ ਇਹਦੀ ਪੇਮੈਂਟ ਕੀਤੀ ਹੁੰਦੀ ਹੈ ਪੈਸਿਆਂ ਦੀ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਉਹ ਉੱਥੇ ਐਂਟਰੀ ਹੋਣੀ ਕਾਰ ਵਾਸ਼ ਜਿੱਥੇ ਲਿਖਿਆ welcome. ਅੰਦਰ ਗੱਡੀ ਖੜਾ ਦੇਣੀ ਆ ਨਿਊਟਰਲ ਤੇ ਕਰਕੇ, ਤੇ ਬਸ ਗੱਡੀ ਆਪੇ ਤੁਰੀ ਜਾਣੀ ਆ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਤੇ ਫਿਰ ਗੱਡੀ ਨੇ ਆਪਣੇ ਆਪ ਹੀ ਯਾਨੀ ਕਿ ਮਸ਼ੀਨਾਂ ਚੱਲ ਪੈਣੀਆਂ ਤੇ 5 ਮਿੰਟ ਨਹੀਂ ਲੱਗਦੇ, ਮੈਨੂੰ ਲੱਗਦਾ 5 ਮਿੰਟ ਵੀ ਨਹੀਂ, 2 ਕੁ ਮਿੰਟ ਲੱਗਦੇ ਸਿਰਫ।
ਆ ਗਈ।
ਇੱਦਾਂ ਯਾਨੀ ਕਿ ਗੱਡੀ ਧੋਤੀ ਜਾਂਦੀ, ਦੇਖੋ। ਇੱਦਾਂ ਆਪਣੀ ਗੱਡੀ ਯਾਨੀ ਕਿ ਧੋਤੀ ਜਾਂਦੀ ਆ, ਦੇਖੋ। ਨਿਊਟਰਲ 'ਚ ਆਪਾਂ ਕਰ ਦੇਣੀ ਹੁੰਦੀ ਗੱਡੀ। ਇੱਦਾਂ ਮਸ਼ੀਨਾਂ ਨਾਲ ਸਾਰੀ ਗੱਡੀ ਇਹਨਾਂ ਨੇ ਧੋ ਦੇਣੀ ਹੁੰਦੀ ਆ। ਐਂ ਗੱਡੀ ਜਾਈ ਜਾਣੀ ਆ, ਦੇਖੋ ਵਿੱਚੋਂ।
ਇੱਧਰ ਥੋੜਾ ਪਾਣੀ ਵੱਜੀ ਜਾਂਦਾ ਹੁਣ, ਹਵਾ ਚੱਲ ਪਈ ਆ। ਚਲੋ ਵੀ 1-2 ਮਿੰਟ ਲੱਗਦੇ ਸਿਰਫ। ਤੇ ਇੱਦਾਂ ਆਪਣੀ ਗੱਡੀ ਧੋਤੀ ਗਈ ਹੈ। ਉਹ ਉੱਥੇ ਲਿਖਿਆ ਹੁੰਦਾ ਵੇਟ ਗੋ, ਜਦੋਂ ਆਪਣੀ ਬੱਤੀ ਹਰੀ ਹੋ ਗਈ ਆਪਾਂ ਗੋ ਹੋ ਜਾਣਾ। ਦਿਖਾਉਂਦੇ ਤੁਹਾਨੂੰ ਉਹ ਵੇਟ। ਬਸ ਇੰਨਾ ਕੁ ਜਾਣੀ ਕੰਮ ਹੁੰਦਾ ਇੱਥੇ ਗੱਡੀ ਦਾ।